ਕੰਪਨੀ ਨੇ ਚੌਵੀ ਦੇ ਵਿੱਚ ਹੀ ਸ਼ੁਰੂ ਕੀਤਾ ਸੀਗਾ।
ਠੀਕ ਆ ਅੰਕਲ। ਤੇ ਅੰਕਲ JD ਲਿੰਕ ਦਾ ਫਾਇਦਾ ਲੱਗਾ ਤੁਹਾਨੂੰ ਕਿ ਨਹੀਂ? ਆਜੋ ਵੀਰੇ, ਤੁਸੀਂ ਵੀ ਲਾਗੇ ਰਹੋ।
JD ਲਿੰਕ
ਜੇ ਤਾਂ ਆਪ ਚਲਾਉਣਾ।
ਜੇ ਤਾਂ ਆਪ ਟਰੈਕਟਰ ਚਲਾਉਣਾ ਫੇਰ ਤਾਂ ਕੋਈ ਏਡੀ ਗੱਲ, ਫੇਰ ਨਹੀਂ ਫਾਇਦਾ ਹੈਗਾ ਕੋਈ।
ਹੂੰ, ਤੇ ਜੇ
ਤੇ ਜੇ ਡਰਾਈਵਰਾਂ ਆਪਾਂ ਚਲਾਉਣੇ ਹੈਗੇ ਆ
ਜੇ ਡਰਾਈਵਰਾਂ ਨੂੰ ਫੜਾਉਣਾ ਉਹ ਫੇਰ
ਫਿਰ ਫਾਇਦਾ।
ਜਾਂ ਟਰੈਕਟਰ ਆਪਣਾ ਕਿਤੇ ਦੂਰ ਚੱਲਦਾ ਹੈਗਾ ਆ ਤੇ ਫੇਰ ਉਹਦਾ ਫਾਇਦਾ ਹੈਗਾ ਵੀ ਤੁਹਾਨੂੰ ਸਾਰੀ ਨੌਲੇਜ ਰਹਿੰਦੀ ਵੀ ਟਰੈਕਟਰ ਆਪਣਾ ਕਿੱਥੇ ਚੱਲਦਾ ਕੀ ਆ
ਹੂੰ, ਇਹ ਸਾਰਾ ਸਾਰਾ ਕੁਝ ਦੱਸਦਾ JD ਲਿੰਕ ਤੇ।
ਜਿਵੇਂ ਵਾਰਨਿੰਗ ਹੁੰਦੀ ਨਾ ਕੋਈ, ਜਿਵੇਂ ਆਪ ਨੂੰ ਨਹੀਂ ਸਮਝ ਲੱਗਦੀ, JD ਲਿੰਕ ਖੋਲ ਲਓ, ਵਾਰਨਿੰਗ ਸਾਰੀ ਉੱਥੇ ਸਾਰਾ ਲਿਖਿਆ ਜੋ ਵਾਰਨਿੰਗ ਕੀ ਹੈ।
ਅੰਦਾਜ਼ਾ।
ਉਹ ਉਹਦਾ ਮੇਨ ਮੇਨ ਤਾਂ ਸਾਨੂੰ ਉਹਦਾ ਫਾਇਦਾ ਲੱਗਾ।
ਵੀਰੇ ਉਹਦੇ ਵਿੱਚ ਇਹ ਆ ਕਿ JD ਲਿੰਕ ਲਾ ਲਈਏ ਤਾਂ ਆਪਾਂ ਨੂੰ ਖੱਤੇ ਦਾ ਵੀ ਦੱਸ ਦਿੰਦਾ ਕਿੰਨੇ ਕਿੱਲੇ ਨੇ ਵਾਹ ਤੇ ਆ। ਹੁਣ ਜੇ ਆਹ ਖੱਤਾ ਆਪਾਂ ਨੂੰ ਪਲਾਟ ਦਾ ਅੰਦਾਜ਼ਾ ਵਾ ਕਿ ਸਾਢੇ ਕੁ ਅੱਠ ਕਿੱਲੇ ਦੇ ਨੇੜੇ ਹੈਗਾ ਆ ਪਲਾਟ ਵੱਡਾ, ਉਹਦੇ ਵਿੱਚ ਜਦੋਂ ਉਹਨੇ ਸਾਰਾ ਲਗਾਤਾਰ ਵਾਹਿਆ ਤਾਂ ਉਹਨੇ ਵਿੱਚ ਦੱਸ ਦੇਣਾ ਕਿ ਕਿੰਨਾ ਕਿੱਲਾ ਇਹਨੇ ਇਕੱਠਾ ਵਾਹਿਆ ਵਾ,
ਹੂੰ ਹੂੰ
ਤੇ ਕਿੰਨਾ ਤੇਲ ਪੀਤਾ, ਕਿੰਨੇ ਘੰਟੇ ਏਸੀ ਚੱਲ,
ਹੂੰ
ਘੰਟੇ ਦਾ ਤੇਲ, ਸਾਰਾ ਕੁਝ ਜਿਹੜਾ ਆਪਾਂ ਮੈਜਰ ਕਰੀਦਾ ਉਵੇਂ
ਏਸੀ ਕਿੰਨਾ।
ਹੂੰ ਪਹਿਲਾਂ ਦੱਸ ਦਿੰਦਾ।
ਉਹ ਸਾਰਾ ਵਿੱਚ ਪਹਿਲਾਂ ਹੀ ਦੱਸਦਾ ਹੈ।
ਹਾਂਜੀ।
ਹੂੰ
ਉਹ ਗੱਲ ਉਹ ਖਤਮ ਹੋ ਗਈ ਅੰਕਲ, ਉਹ ਆਪਣੇ ਡਿੱਪ ਮਾਰਨ ਵਾਲੀ ਵੀ ਫੋਨ ਤੇ ਪਤਾ ਲੱਗ ਜਾਊ
ਹੂੰ
ਹਾਂਜੀ,
ਹੂੰ।
ਵੀ ਇਹਦੇ ਵਿੱਚ ਕਿੰਨਾ ਤੇ ਕਿੰਨਾ ਇਹ ਚੱਲੂਗਾ, ਹਨਾ।
ਕਿਉਂ ਹੂੰ
ਤੇ ਏਸੀ ਦਾ ਤੁਹਾਨੂੰ ਕਿੰਨਾ ਕੁ ਫਾਇਦਾ ਲੱਗਾ?
ਏਸੀ ਦਾ ਸਾਡੇ ਕੋਲ ਇਹਦੇ ਤੋਂ ਪਹਿਲਾਂ ਸਾਡੇ ਕੋਲ ਸੋਨਾਲੀਕਾ ਦੇ ਨੱਬੇ ਐਚ ਪੀ ਦੇ ਟਰੈਕਟਰ ਸੀ, ਉਹ ਵੀ ਏਸੀ ਕੈਬਨ ਵਾਲੇ ਸੀ।
ਉਹ ਵੀ ਏਸੀ ਕੈਬਨ ਸੀਗਾ,
ਹਾਂਜੀ।
ਹਾਂ,
ਉਹ ਕਿਵੇਂ ਚੱਲਿਆ ਸੀ ਤੇ ਇਹ ਕਿਵੇਂ ਆ? ਮਤਲਬ ਇਹ ਉਹਦੀ ਤਕਨੀਕ ਕਿੱਦਾਂ ਲੱਗੀ ਤੇ ਇਹਦੀ ਕਿਵੇਂ ਆ?
ਤੇ ਉਹ ਇੱਦਾਂ ਅਸੀਂ ਵੀ ਜਿਹੜੇ ਉਹ ਟਰੈਕਟਰ ਅਸੀਂ ਲਿਆਏ ਸੀ ਨਾ, ਉਹ ਅਸੀਂ ਪਟਿਆਲੇ ਲਿਆਏ ਸੀਗੇ।
ਹਾਂਜੀ, ਇਹ ਨਵੇਂ ਜਾਂ
ਨਹੀਂ ਚੱਲਦੇ ਰਹੇ
ਚੱਲਦੇ।
ਥੋੜੇ ਚੱਲੇ
ਸੀ ਜਿਹੜੇ ਉੱਥੇ ਉਹ ਕੰਪਨੀ 'ਚੋਂ ਚੱਕ ਲੈਂਦੇ ਆ ਨਾ ਟਰੈਕਟਰ।
ਥੋੜੇ ਚੱਲੇ? ਮੈਂ ਸਮਝ ਗਿਆ। ਕਹੇ ਤੁਹਾਨੂੰ ਹੁਣ ਦੇਸੀ ਭਾਸ਼ਾ ਜਾਂ ਕਬਾੜ ਹੀ ਫਿਰ ਕਹਿ ਦਿੰਨੇ, ਪਰ
ਹਾਂ ਕਬਾੜ, ਹਾਂ
ਹੈ ਕਵਾੜ ਡਿਸਪੋਜ਼ਲ ਇੱਕ
ਹੁੰਦੇ ਉਹ ਡਿਸਪੋਜ਼ਲ ਨਵੇਂ ਹੀ ਆ,
ਹਾਂ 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 ਹੈ।
ਹਿਸਾਬ ਦੇ ਹੈ ਨਵੇਂ ਆ,
ਜਦੋਂ ਅਸੀਂ ਲਿਆਏ ਬਿਲਕੁਲ ਨਵੇਂ ਸੀ, ਚੱਲੇ ਨਹੀਂ ਸੀ ਹੈਗੇ, ਪਰ ਹੈ ਜਿਵੇਂ ਕੋਈ ਰਿਜੈਕਟ ਕੀਤੀ ਆਪਾਂ ਕਹਿ ਲਈਏ ਭਾਵੇਂ ਜਾਂ ਜੋ ਮਰਜ਼ੀ ਕਹਿ ਲਓ ਹੈਂ।
ਹੈ ਨਵੇਂ। ਹੂੰ, ਹਾਂ ਵੀ ਪੀਸ ਰਿਜੈਕਟ ਵਾਲੇ ਉਹ ਅੰਕਲ ਸਸਤੇ ਮਿਲ ਗਏ ਸੀ
ਹਾਂ, ਪਰ ਸਾਨੂੰ ਹਾਂ ਬਹੁਤ ਸਸਤੇ ਮਿਲੇ ਸਾਨੂੰ।
ਬਹੁਤ ਸਸਤੇ,
ਸਾਨੂੰ ਸੱਤ ਸੱਤ ਲੱਖ ਦੇ ਇੰਨੇ ਦੇ ਪਏ।
ਸੱਤ ਸੱਤ ਲੱਖ ਦੇ,
ਸੱਤ ਸੱਤ ਲੱਖ ਦੇ ਬਿਨਾਂ ਏਸੀ ਵਾਲੇ, ਏਸੀ ਵਾਲਾ ਸਾਢੇ ਕੁ ਅੱਠ ਲੱਖ ਦਾ ਇੰਨੇ ਕੁ ਦਾ ਪੈ ਗਿਆ,
ਹੂੰ
ਹਾਂ, ਇੰਨੇ ਕੁ ਤਾਂ ਪੈ ਗਏ।
ਪਝੱਤਰ
ਅੱਠ ਲੱਖ ਅੱਠ ਲੱਖ ਤੀਹ ਹਜ਼ਾਰ ਦਾ, ਅੱਠ ਲੱਖ ਤੀਹ ਹਜ਼ਾਰ ਦਾ ਅਸੀਂ ਲਿਆਏ ਸੀਗੇ।
ਤੇ ਅੰਕਲ ਬੜਾ ਫਾਇਦਾ ਫਿਰ ਤਾਂ।
ਤੇ ਸ
ਕਿੰਨੇ ਚ, ਕਿੰਨੇ ਸਨ ਦੀ ਗੱਲ ਆ?
ਸਤਾਰਾਂ ਕੁ ਦੀ ਗੱਲ ਆ ਮੇਰੇ ਖਿਆਲ ਨਾਲ,
ਮੇਰਾ ਖਿਆਲ
ਆ ਆਪਣੇ ਪਝੱਤਰ ਹੀ ਸਤਾਰਾਂ ਹੀ ਲਿਆਂਦਾ ਸੀ ਤੇ ਨੱਬੇ ਥੋੜ੍ਹਾ ਚਿਰ ਪਹਿ
ਸਤਾਰਾਂ ਕੁ 'ਚ ਨੱਬੇ ਮੇਰੇ ਖਿਆਲ ਨਾਲ ਥੋੜ੍ਹਾ ਜਿਹਾ ਹੀ ਫਰਕ ਸੀ ਨਾ,
ਨਹੀਂ ਇਕੱਠੇ ਲਿਆਏ ਆਪਾਂ, ਇਕੱਠੇ ਲਿਆਏ।
ਥੋੜਾ ਫਰਕ ਜੀ।
ਸਤਾਰਾਂ ਕੁ 'ਚ ਲਿਆਂਦੇ ਸੀ।
ਤੇ ਉਹ ਜਿਵੇਂ ਆ, ਮੈਂ ਇਹੀ ਪੁੱਛਣ ਹੀ ਲੱਗਾ ਸੀ ਵੀ ਹੁਣ ਕਹਿਣ ਨੂੰ ਆਪਾਂ ਕਬਾੜ ਕਹਿ ਦਿੰਨੇ ਆ
ਤੇ ਉਹ ਟਰੈਕਟਰ ਸਾਨੂੰ ਬਹੁਤ ਚੰਗੇ ਰਹੇ ਆ। ਹੂੰ
ਹੂੰ।
ਵੀ ਕਬਾੜ ਮਾਰਕੀਟ ਵੀ ਚੱਲੇ ਕਿਵੇਂ ਉਹ,
ਹੂੰ ਬਹੁਤ ਵਧੀਆ ਚੱਲੇ ਸਾਡੇ ਕੋਲ।
ਵੀ ਜਿਵੇਂ ਆਪਾਂ ਕਹਿੰਦੇ ਆ ਰਿਜੈਕਟ ਪੀਸ ਸੀ,
ਉਹਦਾ ਉਹਦਾ ਪਾਵਰ ਹੀ ਉਹਨਾਂ 'ਚ ਇੰਨੀ ਸੀ, ਨੱਬੇ ਪਾਵਰ ਸੀ, ਉਹ ਇੰਨਾ ਇੰਨਾ ਹਲਾਂ ਹੁਲਾਂ ਨੂੰ ਸਮਝਦਾ ਕੁਛ ਨਹੀਂ ਹੈਗਾ।
ਉਹ ਹੈ ਬਹੁਤ ਤਗੜੇ।
ਹੂੰ ਆ ਆ ਭਾਵੇਂ ਚਲੋ ਕਿੱਡੀ ਵਧੀਆ ਕੁਆਲਿਟੀ ਹੈ ਇਹਨੂੰ, ਪਰ ਉਹਦੇ ਜਿੰਨਾ ਜ਼ੋਰ ਨਹੀਂ ਮਾਰਦੇ।
ਤੇ ਉਹਨਾਂ ਚ ਕੋਈ ਖਰਾਬੀ ਤਾਂ ਨਹੀਂ ਸੀ ਨਿਕਲੀ? ਹੂੰ, ਉਹ ਜ਼ਿਆਦਾ ਤਗੜੇ।
ਉਹ ਤਗੜੇ ਸੀ, ਉਹ ਜ਼ਿਆਦਾ ਇਹਦੇ ਨਾਲੋਂ ਤਗੜੇ ਸੀਗੇ। ਪਰ ਕਿਉਂ ਚਲੋ ਕੰਪਨੀ ਵੱਲੋਂ ਵੀ ਨੱਬੇ ਪਾਵਰ ਹੋ ਜਾਂਦੀ ਆਪਾਂ ਕਹਿ ਦਈਏ,
ਸੀ ਆਰ ਡੀ
ਹੂੰ, ਇਹ ਪਝੱਤਰ ਆ, ਉਹ ਨੱਬੇ।
ਇਹ ਪਝੱਤਰ ਪਾਵਰ ਦੇ, ਉਹ ਨੱਬੇ ਪਾਵਰ ਦੇ,
ਉਹ ਅੰਕਲ ਨੱਬੇ ਦੇ ਵੀ ਮੈਨੂੰ ਤਾਂ ਲੱਗਦਾ ਇੱਕ ਸੌ ਵੀਹ ਵੂਹ ਹੀ ਹੋਣੇ ਆ।
ਪਤਾ।
ਉਹ ਤਾਂ ਬਾਹਲੇ ਤਗੜੇ ਆ, ਮੈਨੂੰ ਪਤਾ ਉਹਨਾਂ ਦਾ
ਸੰਦਾਂ ਦੇ ਹਿਸਾਬ ਨਾਲ ਤਾਂ ਨੱਬੇ ਪਾਵਰ ਬਹੁਤ ਜ਼ਿਆਦੀ ਆ,
ਬਹੁਤ ਜ਼ਿਆਦੇ ਆ।
ਹੂੰ।
ਬਹੁਤ ਜ਼ਿਆਦੀ ਪਾਵਰ ਆ,
ਨੱਬੇ ਐਚ ਪੀ ਦੇ ਹਿਸਾਬ ਨਾਲ ਆਪਣੇ ਤਾਂ ਮੈਨੂੰ ਲੱਗਦਾ ਪੰਜਾਬ 'ਚ ਇੰਪਲੀਮੈਂਟ ਆਪਾਂ ਹਾਲੇ ਤੱਕ ਨਹੀਂ ਬਣਾਏ, ਹਾਂ ਸਹੀ ਨਹੀਂ ਬਣੇ।
ਸਹੀ ਨਹੀਂ ਬਣੇ ਲੋਕਾਂ ਤੋਂ ਇਹ ਗੱਲ।
ਕਿਉਂਕਿ ਆਪਣੇ ਜਿਹੜੇ ਇੰਪਲੀਮੈਂਟ ਚੱਲ ਰਹੇ ਆ ਸੱਠ ਐਚ ਪੀ ਤੱਕ ਸਹੀ ਚੱਲ ਰਹੇ ਆ
ਨਹੀਂ
ਜ਼ਿਆਦਾਤਰ ਕਿਸਾਨਾਂ ਕੋਲ ਇਹ ਚੀਜ਼ ਆ।
ਨਹੀਂ, ਇਹ ਸਾਡੇ ਕੋਲ ਜਦੋਂ ਤੀਹ ਤੀਹ ਤਵੀਆਂ ਸਾਡੇ ਕੋਲ ਨੱਬੇ ਐਚ ਪੀ ਹੋ ਰਹੀ ਪਾਉਂਦੇ ਨੇ ਤਾਂ ਬਹੁਤ ਬਹੁਤ ਵਧੀਆ।
ਤੇ ਵਧੀਆ ਚੱਲਦੀਆਂ ਰਹੀਆਂ।
ਹਾਂ, ਠੀਕ ਚੱਲਦੀ ਹੈ ਜੀ, ਬਹੁਤ ਵਧੀਆ।
ਨੱਬੇ ਐਚ ਪੀ ਬਿਨਾਂ Ac ਤੋਂ ਲਿਆਂਦਾ ਸੀ ਆਪਾਂ ਪਹਿਲਾਂ ਦੋ ਹਜ਼ਾਰ ਦਸ ਵਿੱਚ।
ਤੇ ਸਤਾਰਾਂ ਹਲ ਸਤਾਰਾਂ ਹਲ ਸੀ, ਬਹੁਤ ਵਧੀਆ, ਮਤਲਬ ਬਹੁਤ ਹੀ ਵਧੀਆ।
ਹੂੰ, ਵਧੀਆ ਖਿੱਚੀ ਗਿਆ ਉਹ
ਜਿੰਨੇ ਵਧੀਆ ਮਤਲਬ ਆਹ ਨਹੀਂ ਖਿੱਚਦੇ ਜਿੰਨਾ ਵਧੀਆ ਉਹ ਖਿੱਚਦੇ ਸੀਗੇ।
ਜਿੰਨਾ ਵਧੀਆ। ਹੁਣ ਇਹਨਾਂ ਮਗਰ ਵੀ ਤੀਹ ਪਾਉਂਦੇ ਹੁੰਦੇ ਫਿਰ ਕਿ ਨਹੀਂ?
ਹਾਂ, ਇਹਨਾਂ ਮਗਰ ਤੀਹ ਪਾਉਣੇ ਆ, ਉਹ ਉਹੀ ਤਵੀਆਂ ਇਹਨਾਂ ਮਗਰ ਪਾਉਣੇ ਆ।
ਇਹ ਉਹਨਾਂ ਜਿੰਨੇ ਉਹ ਰੈਲਾ ਖਿੱਚਦਾ ਸੀ।
ਉਹ
ਹਾਂਜੀ, ਉਹ
ਇਹ ਥੋੜਾ ਜਿਹਾ ਜ਼ੋਰ ਨਾਲ ਖਿੱਚਣਾ ਇਹਨਾਂ।
ਰੈਲਾ ਖਿੱਚਦਾ ਸੀਗਾ, ਜਿਵੇਂ ਉਹ ਤੁਰਦਾ ਵੀ ਜ਼ਿਆਦਾ ਸੀਗਾ।
ਹੂੰ
ਤੀਹ ਤਵੀਆਂ ਲੈ ਕੇ ਰੈਲਾ ਵੀ ਚੱਲਦਾ ਸੀ ਤੇ ਤੁਰਦਾ ਵੀ ਜ਼ਿਆਦਾ ਸੀ। ਇਹ ਇਹ ਚੱਲਦੇ ਤਾਂ ਹੈਗੇ, ਪਰ ਚਲੋ ਉਹਦੇ ਜਿੰਨਾ ਜ਼ੋਰ ਨਹੀਂ, ਫਰਕ ਆ।
ਅੰਕਲ ਥੋੜਾ ਜਿਹਾ ਦਬ ਕੇ।
ਜਿਵੇਂ ਪਹਿਲਾਂ ਸਟਾਰਟਿੰਗ 'ਚ ਦੱਬਦੇ ਆ ਇੱਕ ਵਾਰੀ, ਫਿਰ ਫਿਰ ਵਿੱਚੋਂ ਕਈ ਵਾਰੀ ਚੱਲਦੇ, ਫਿਰ ਚੱਲਦੇ।
ਹੂੰ, ਹੌਕਾ ਜਿਹਾ ਲੈਂਦੇ ਆ ਵੀ ਭਾਈ ਮੇਰੇ ਮਗਰ ਕੁਛ ਵੱਡਾ ਪਾਇਆ ਤੁਸੀਂ।
ਹਾਂ, ਓਕੇ ਲੈਣ।
ਕੁਛ ਵੀਰੇ ਸੁੱਤੇ ਜੇ ਚੱਲਦੇ ਆ ਤਾਂ ਕਰਕੇ ਇੰਨਾ ਮਹਿਸੂਸ ਵੀ ਨਹੀਂ ਹੁੰਦਾ। ਇਹ ਚੱਲਦੇ ਵੇਖੀਏ ਤਾਂ ਲੱਗਦਾ ਖਰੇ ਮਰੀ ਜਾਂਦਾ, ਜੇ ਮੀਟਰ ਵੱਲ ਵੇਖੀਏ ਤਾਂ ਪੰਜਾਹ ਸੌ ਚੱਕਰ ਦੇ ਵਿੱਚ ਹੀ ਭੱਜਾ ਫਿਰਦਾ।
ਹੂੰ ਹੂੰ, ਕਿਉਂਕਿ ਹੈ ਇੱਕ ਸਾਇਲੈਂਟ ਆ, ਇੱਕ ਕੈਬਨ ਲੱਗਾ, ਅੰਦਰ ਤਾਂ ਜਮਾ ਹੀ ਨਹੀਂ ਪਤਾ ਲੱਗਦਾ ਹੋਣਾ ਵੀ ਅੰਦਰ ਇਹਦੇ ਕੁਛ ਹੈ ਜਾਂ
ਹੂੰ ਨਹੀਂ,
ਇੱਕ ਪਰਸੈਂਟ ਵੀ ਨਹੀਂ।
ਹੂੰ।
ਤੇ ਜਦੋਂ ਫਿਰ ਸਾਡਾ ਉਹ ਵੇਚਣ ਦਾ ਵਿਚਾਰ ਆਇਆ ਸੋਨਾਲੀਕਾ,
ਉਹ ਸਾਡਾ ਵੇਚਿਆ ਕਾਹਤੋਂ ਫਿਰ?
ਬਸ ਇਵੇਂ ਵੀ ਜਿਵੇਂ ਆਪਾਂ ਸਾਡੇ ਬੱਚਿਆਂ ਦੀ ਵੀ ਹੁੰਦਾ ਵੀ ਲਓ ਵੀ ਨਵੇਂ ਟਰੈਕਟਰ ਲੈ ਆਈਏ, ਇਸ ਅਸੀਂ ਵੀ ਜ਼ਿੰਦਗੀ 'ਚ ਮਿਹਨਤਾਂ ਕੀਤੀਆਂ ਤੇ ਗਾਂਹ ਪੁਰਾਣੇ ਵੇਚ ਵੇਚ ਕੇ ਨਵੇਂ ਲੈਂਦੇ ਰਹੇ ਹਾਂ।
ਹੂੰ, ਵੀ ਗਾਂਹ ਵਧ ਗਏ।
ਕੋਈ ਵੀ ਟਰੈਕਟਰ ਨਹੀਂ ਛੱਡਿਆ ਜਿਹੜਾ ਨਹੀਂ ਚਲਾਇਆ ਅਸੀਂ, ਸਾਰੇ ਚਲਾਏ।
ਓਕੇ, ਸਾਰੇ ਚਲਾਏ ਆ।
ਇਸੇ ਚੀਜ਼ ਦਾ ਵੀਰੇ ਤਰੱਕੀ ਆ, ਜੇ ਆਪਾਂ ਇੱਕੋ ਚੀਜ਼ ਦੇ ਨਾਲ ਹੀ ਜੁੜੇ ਰਹੇ ਆ ਉਹ ਫਿਰ ਤਰੱਕੀ ਨਹੀਂ ਨਾ ਹੈਗੀ।
ਹੂੰ,
ਤੇ
ਹਾਂ,
ਜੇ ਪੁਰਾਣਾ ਵੇਚ ਕੇ ਨਵੇਂ ਵੱਲ ਜਾਵਾਂਗੇ ਤਾਂ ਤਰੱਕੀ ਆ।
ਫਿਰ ਜਦੋਂ ਜਦੋਂ ਉਹਨੂੰ ਵੇਚਿਆ, ਫਿਰ ਇੱਧਰ ਵੇਖਿਆ ਵੀ ਹੁਣ ਸੋਨਾ ਲਿਆ ਆਪਣਾ ਲੈਣਾ ਤਾਂ ਆਪਾਂ ਕੈਬਨ ਵਾਲਾ ਆ, ਤੇ ਕੈਬਨ ਵਿੱਚ ਹੋਰ ਕੋਈ ਆਉਂਦਾ ਨਹੀਂ ਫਿਰ Johndeere
ਹੂੰ,
ਫਿਰ ਆਏ Johndeere ਸੀ।
ਤੋਂ ਸਿਵਾ।
ਹੈ Johndeere ਸੀ।
ਹੂੰ।
ਇੱਕੋ ਹੀ ਟਰੈਕਟਰ ਹੁਣ ਜਿਹੜਾ ਮਾਰਕੀਟ 'ਚ ਆ ਰਿਹਾ, ਜਾਂ ਸੋਨਾ ਜਾਂ ਸੋਨਾਲੀਕਾ ਆ ਰਿਹਾ ਤੇ ਜਾਂ ਫਿਰ Johndeere ਆ ਰਿਹਾ।
ਮੈਨੂੰ ਲੱਗਦਾ ਤੁਸੀਂ Johndeere, ਹਾਂ, ਤੇ Johndeere ਤੋਂ ਇਲਾਵਾ, ਹਾਂ ਮੈਂ ਉਹੀ ਪੁੱਛਣ ਲੱਗਾ ਸੀ ਅੰਕਲ, ਉੱਦਾਂ ਤਾਂ Johndeere ਤੁਹਾਡੇ ਕੋਲ ਨਹੀਂ ਹੈਗਾ ਕੋਈ ਵੀ ਇਹਨਾਂ ਤੋਂ ਇਲਾਵਾ?
ਤੇ ਸੋਨਾਲੀਕਾ ਅਸੀਂ ਵਾਹਿਆ ਸੀਗਾ, ਫਿਰ ਅਸੀਂ ਇੱਥੇ ਆ ਕੇ ਵੀ Johndeere ਲੈ ਲਈਏ। ਹੈਂ? ਨਹੀਂ ਨਹੀਂ, ਇਹਨਾਂ ਤੋਂ
ਨਹੀਂ, ਇਹਨਾਂ ਤੋਂ ਇਲਾਵਾ ਕੋਈ ਨਹੀਂ, ਪਹਿਲੇ
ਨਹੀਂ, ਪਹਿਲਾਂ ਇਹੀ ਲਿਆ,
ਪਹਿਲਾਂ ਇਹੀ ਲਿਆ,
ਇਹੀ ਆ।
ਸਿੰਪਲ ਕਦੇ ਚਲਾ ਕੇ ਦੇਖਿਆ Johndeere ਕਿ ਨਹੀਂ?
ਨਹੀਂ ਚਲਾ ਕੇ ਵੇਖਿਆ।
ਨਹੀਂ ਚਲਾ ਕੇ ਨਹੀਂ ਵੇਖਿਆ।
ਨਹੀਂ ਚਲਾ ਕੇ ਵੇਖ
ਜਿੰਨੇ ਹਾਲੈਂਡ ਚਲਾ ਲਿਆ ਨਾ ਉਹਨੂੰ ਥੋੜਾ ਔਖਾ।
ਨਹੀਂ, ਇਹ ਇੱਕ ਹੋਰ ਵੀ ਗੱਲ ਹੈਗੀ,
ਲੱਗਦਾ, ਸਾਨੂੰ ਤਾਂ ਲੱਗਦਾ।
ਹਾਂ,
ਅਸੀਂ ਪਹਿਲਾਂ ਚਲੋ ਟਰਾਈ ਲੈਂਦੇ ਰਹੇ ਵੀ ਲਈਏ Johndeere ਲਈਏ, ਪਰ ਜਦੋਂ ਜਦੋਂ ਤੱਕ ਪ੍ਰੋ ਗੇਅਰ ਤੇ ਪ੍ਰੋ ਲਿਫਟ ਨਹੀਂ ਸੀ ਨਾ ਆਈ, ਨਾ ਤੇ ਇਹਨਾਂ ਦੇ ਗੇਅਰਾਂ ਦੀ ਸਪੀਡ ਠੀਕ ਸੀਗੀ ਤੇ ਨਾ ਲਿਫਟ ਹੀ ਠੀਕ ਸੀਗੀ।
ਹੂੰ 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 ਹੂੰ, ਇਹ ਗੱਲ ਤੁਹਾਡੀ ਸੌ ਪਰਸੈਂਟ ਸਹੀ ਆ।
ਜਦੋਂ ਤੇ ਗੇਅਰਾਂ ਦੀ ਸਪੀਡ ਵੀ ਸਹੀ ਨਹੀਂ ਸੀਗੀ। ਜਦੋਂ ਜਦੋਂ ਦਾ ਇਹ ਆ ਗਿਆ ਪ੍ਰੋ ਗੇਅਰ ਤੇ ਪ੍ਰੋ ਲਿਫਟ, ਉਦੋਂ ਬਾਅਦ 'ਚ ਫਿਰ ਟਰੈਕਟਰ ਠੀਕ ਹੋਇਆ।
ਹੁਣ ਕਿਵੇਂ ਆ? ਹੂੰ, ਹੁਣ ਕਿਵੇਂ ਆ? ਹੁਣ ਤੁਹਾਨੂੰ ਸੈੱਟ ਹੋਇਆ
ਹੁਣ ਹੁਣ ਜਿਹੜੇ ਗੇਅਰਾਂ ਦੀ ਸਪੀਡ ਵੀ ਠੀਕ ਆ ਤੇ ਲਿਫਟ ਤਾਂ ਬਹੁਤ ਵਧੀਆ। ਲਿਫਟ ਤਾਂ ਜਿਵੇਂ ਮੈਸੀ ਟਰੈਕਟਰ ਦੀ ਲਿਫਟ ਆ ਨਾ, ਉੱਦਾਂ ਦੀ ਆ।
ਅੰਕਲ? ਆ ਵੀ ਪਝੱਤਰ ਐਚ ਪੀ ਆ, ਆਪਣਾ ਛਪੰਜਾ ਤੀਹ ਵੀ ਪਝੱਤਰ ਐਚ ਪੀ ਆ, ਦੋਨਾਂ ਦੇ ਵਿੱਚ ਫਰਕ ਜੇ ਤੁਹਾਨੂੰ ਕਹਾਂ ਮੈਂ, ਉਹਦੇ ਤੇ ਵੀ Ac ਕੈਬਨ ਲੱਗਾ, ਇਹ ਤੇ ਵੀ Ac ਕੈਬਨ ਲੱਗਾ, ਦੋਵਾਂ ਚੋਂ ਤੁਸੀਂ ਪਹਿਲਾਂ ਕਿਹਨੂੰ ਚਲਾਓਗੇ?
ਹੂੰ ਹੋਰ ਕੋਈ ਹੂੰ ਨਹੀਂ, ਅਸੀਂ ਤਾਂ ਬਜ਼ੁਰਗ ਤੇ ਚਲਾਵਾਂਗੇ Johndeere ਨੂੰ, ਕਿਉਂਕਿ ਅਸੀਂ ਤਾਂ ਘੱਟੇ ਤੋਂ ਵੱਜਦੇ ਆ।
ਨਹੀਂ ਨਹੀਂ, ਮੈਂ ਕਹਤਾ ਉਹਦੇ ਤੇ ਵੀ Ac ਕੈਬਨ ਲੱਗਾ ਹੋਵੇ ਫੇਰ ਜੇ Ac ਕੈਬਨ
ਹੈਂ, ਫਿਰ ਫਿਰ ਉਹ ਜ਼ੋਰ ਜ਼ਿਆਦਾ ਮਾਰਦਾ ਹੈ।
ਫੇਰ ਉਹਦੇ ਤੇ।
ਹੂੰ
ਛੋਟਾ ਹੈ, ਉਹੀ ਗੱਲ ਵੀ ਜਿੰਨੇ
ਇਹਨੂੰ ਵੀਰੇ ਤੁਸੀਂ ਪਝੱਤਰ ਨਾਲ ਨਾ ਗਿਣੋ, ਇਹ ਨੱਬੇ ਪਾਵਰ ਜਾਂ ਸੌ ਪਾਵਰ ਦੇ ਹਿਸਾਬ ਨਾਲ ਹੀ ਗਿਣੋ ਇਹਨੂੰ।
ਹੈ ਹੈ
ਹੂੰ ਛਪੰਜਾ ਤੀਹ।
ਛਪੰਜਾ ਤੀਹ ਹੈ।
ਹੂੰ।
ਉਹਦਾ ਕੁਛ ਕਰਵਾਇਆ ਕਿ ਨਹੀਂ?
ਇਹ ਕੱਲਾ ਪੰਪ, ਹਾਂ,
ਕੇਮ ਕੁਮ ਤਾਂ ਨਹੀਂ ਆਪਾਂ ਚੇਂਜ ਕਰਾਈ, ਥੋੜਾ ਜਿਹਾ ਤੇਲ ਜ਼ਰੂਰ ਵਧਾਇਆ ਜੀ।
ਹੂੰ
ਪੰਪ ਦੀ ਵੀ ਕੋਈ ਵਿੱਚੋਂ ਚੇਂਜ ਨਹੀਂ ਕੀਤਾ, ਪੰਪ ਵੀ ਰੀਜਨਲ ਆ, ਹਲਕਾ ਜਿਹਾ ਐਡਵਾਂਸ ਕਰਕੇ ਇੱਕ ਚੂੜੀ ਤੇਲ ਹੀ ਵਧਾਇਆ,
ਕੱਲਾ ਤੇਲ ਵਧਾਇਆ।
ਇੱਕ ਚੂੜੀ।
ਹਾਂਜੀ।
ਇੱਕ ਤੋਂ ਡੇਢ ਚੂੜੀ ਇੰਨਾ ਹੋਣਾ।
ਉਹ ਤਾਂ ਯਾਰ ਪਹਿਲਾਂ ਹੀ ਨਹੀਂ ਸੀ ਮਾਣ।
ਪਹਿਲਾਂ ਵੀਰੇ ਆ ਥੋੜਾ ਜਿਹਾ ਆਪਾਂ ਨੂੰ ਉੱਨੀ ਵਾਲਾ ਤੇ ਕੀ ਹਲਕਾ ਜਿਹਾ ਦਬ ਕੇ ਚੱਲਣਾ, ਇਦਾਂ ਵਾ ਕਿ ਖੁੱਲ ਕੇ ਚੱਲਦਾ ਜੀ।
ਹੂੰ ਅੰਕਲ, ਬੱਚੇ ਜਿਵੇਂ ਨਾਲ ਹੀ ਆ, ਸਾਰੀ ਫੈਮਿਲੀ ਬੈਠੀ ਆ,
ਹੂੰ
ਬੱਚਿਆਂ ਨਾਲ ਤੁਹਾਡਾ ਤਾਲਮੇਲ ਸੈੱਟ ਆ? ਪਰਸਨਲ ਸਵਾਲ ਆ ਵੈਸੇ ਤਾਂ ਘਰ ਦਾ, ਸੌਰੀ ਮੈਨੂੰ ਕਿਹਾ ਬੜਾ।
ਬਿਲ ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਸੈੱਟ ਆ। ਸਾਡੇ ਤਾਂ ਨਿੱਕੇ ਨਿੱਕੇ ਬੱਚੇ ਜਿਹੜੇ ਆ, ਨੌਵੀਂ ਦਸਵੀਂ ਚ ਪੜ੍ਹਦੇ ਜਿਹੜੇ ਆ, ਉਹ ਕਾਰਾਂ ਵੀ ਚਲਾਉਂਦੇ, ਟਰੈਕਟਰ ਵੀ ਚਲਾਉਂਦੇ, ਸਭ ਕੁਝ ਚਲਾਉਂਦੇ, ਸਾਡੇ ਨਾਲ ਨਾਲ ਬਰਾਬਰ ਵਾਹੀ ਕਰਦੇ।
ਹਾਂ, ਜ਼ਿੰਦਗੀ ਤੋਂ ਸੰਤੁਸ਼ਟ ਹੋ?
ਮੇਰਾ ਮੇਰਾ ਪੋਤਾ ਜਦੋਂ ਸਕੂਲੇ ਜਾਂਦਾ ਤਾਂ ਮੈਨੂੰ ਕਹਿ ਕੇ ਜਾਂਦਾ, ਦਾਦਾ ਤੂੰ ਟਰੈਕਟਰ ਨਾ ਚਲਾਈ, ਮੈਂ ਆਣ ਕੇ ਵਾਹੀ ਕਰਨੀ, ਮੈਂ ਟਰੈਕਟਰ ਚਲਾਉਣਾ।
ਮੈਂ ਆ ਕੇ ਬਾਈ ਵੈਰੀ ਗੁੱਡ ਯਾਰ। ਆਜੋ ਹੁਣ ਨਾ ਆਪਾਂ ਬਹਿ ਕੇ ਗੱਲਬਾਤ ਕਰੀਏ। ਵੀਡੀਓ ਤੁਸੀਂ ਸਾਰੀ ਆਪਾਂ ਸ਼ੂਟ ਕਰ ਹੀ ਲਈ ਆ। ਮੈਂ ਕਿਹਾ ਇਹ ਸਾਰੀ ਫੈਮਿਲੀ ਫਿਰ ਨਾ ਵਿੱਚ ਆ ਨਹੀਂ ਸੀ ਰਹੀ। ਤੁਸੀਂ ਸਾਰੇ ਪਰਿਵਾਰ ਦਾ ਮਾੜਾ ਇੰਟਰੋਡਕਸ਼ਨ ਦੇ ਦਿਓ ਵੀ ਬੱਚੇ ਤੁਹਾਡੇ ਬੱਚੇ ਇਹਨਾਂ ਚੋਂ।
ਇਹ ਮੇਰਾ ਵੱਡਾ ਬ੍ਰਦਰ ਆ, ਇਸ ਤੋਂ ਇੱਕ ਛੋਟਾ ਬ੍ਰਦਰ ਹੋਰ ਆ, ਉਹ ਹਾਲੇ ਆਇਆ ਨੀਗਾ ਇੱਥੇ।
ਠੀਕ ਆ ਵੀਰ ਜੀ। ਹਾਂ, ਉਹ ਵੀਰਾ ਗਿਆ ਆਪਣੇ, ਨਹੀਂ ਸੱਚ।
ਹਾਂ
ਚਾਚਾ ਜੀ ਗਏ ਆ।
ਓਕੇ,
ਹਾਂ,
ਹਾਂਜੀ।
ਤੁਸੀਂ ਤਿੰਨ ਭਰਾ ਹੋ?
ਅਸੀਂ ਤਿੰਨ ਭਰਾ ਅਸੀਂ। ਇਹ ਵੱਡੇ ਭਰਾ ਦਾ ਇੱਕ ਇਹ ਬੇਟਾ ਆ ਅਤੇ ਆਹ ਦੋਨੋਂ ਪੋਤੇ ਆ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਦੇ ਇਹਨਾਂ
ਹਾਂਜੀ
ਡੈਡੀ ਉਹਨਾਂ ਦੇ, ਹਾਂਜੀ,
ਦੇ
ਹਾਂਜੀ।
ਪੋਤੇ ਉਹਨਾਂ ਦੇ।
ਅੱਛਾ, ਇੱਕ ਬੇਟਾ ਇੱਧਰੋਂ ਤੇ ਇੱਕ ਦੂਜੇ ਵੀਰੇ ਦਾ ਹਨਾ।
ਹਾਂ, ਦੂਜੇ ਬ੍ਰਦਰ ਦਾ, ਹਾਂਜੀ, ਸਦੇਵ ਦਾ।
ਹੂੰ
ਠੀਕ ਹੈ ਜੀ। ਤੇ ਤੁਹਾਡੀ ਫੈਮਿਲੀ ਜੀ?
ਮੇਰਾ ਬੇਟਾ ਆਇਆ ਆ,
ਓਕੇ ਜੀ। ਇਹ ਵੀਰਾ ਸਤਿ ਸ਼੍ਰੀ ਅਕਾਲ ਜੀ। ਤੇ ਉਹ ਤਾਂ ਇਹ ਦੋਤਾ ਬੈਠਾ।
ਪੋਤਾ ਆਇਆ ਬੈਠਾ ਆ, ਇਹ ਦੋਹਤਾ ਬੈਠਾ ਨਾਲ। ਹੂੰ ਹਾਂ, ਛੁੱਟੀਆਂ।
ਛੁੱਟੀਆਂ ਆਈਆਂ ਹੁਣ?
ਹਾਂ ਹਾਂ।
ਛੁੱਟੀਆਂ ਆਈਆਂ ਨਾ।
ਉਹ ਚਾਚੇ ਵੱਡੇ ਜੀ ਦੇ, ਉਹਨਾਂ ਦਾ ਪੋਤਾ ਵਾ, ਉਹਨਾਂ ਦਾ ਪੋਤਾ ਪਰਲਾ।
ਅਤੇ ਵੱਡੇ ਜਿਹੜਾ ਬ੍ਰਦਰ ਇੱਥੇ ਆਇਆ ਨਹੀਂ, ਉਹਦਾ ਇਹ ਪੋਤਾ ਆ
ਠੀਕ ਹੈ ਵੀਰ ਜੀ।
ਇਹ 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 ਉਹਨਾਂ ਦੋਤਾ ਚਾਚਾ ਜੀ ਦਾ।
ਅਤੇ ਇਹ ਇਹ ਉਹਦਾ ਦੋਹਤਾ।
ਪਿਆਰ ਦਾ ਇਤਫਾਕ ਕਿਵੇਂ ਆ ਜੀ?
ਬਹੁਤ ਵਧੀਆ, ਬਹੁਤ ਕਿਰਪਾ ਨਹੀਂ ਨਹੀਂ ਕਿਰਪਾ ਪਰਮਾਤਮਾ ਦੀ, ਸਭ ਸਭ ਕਿਰਪਾ।
ਕੈਮਰੇ ਸਾਹਮਣੇ ਨਹੀਂ, ਜੋ ਰਿਐਲਿਟੀ ਆ ਨਾ। ਵੈਸੇ ਇਸ ਗੱਲ ਤੋਂ ਵੀਰ ਨੇ ਕਹਿਣਾ ਵੀ ਤੂੰ ਕਿਹੋ ਜਿਹਾ ਸਵਾਲ ਪੁੱਛੀ ਜਾਂਦਾ।
ਹੂੰ
ਮੇਰੀ ਨਾ ਆਦਤ ਹੀ ਆ ਥੋੜੀ ਜੀ, ਆਦਤ ਲਾ ਲਓ ਜਾਂ ਕਮਜ਼ੋਰੀ ਲਾ ਲਓ, ਪਰਿਵਾਰਾਂ ਦੇ ਜਿਹੜੇ ਪ੍ਰੇਮ ਪਿਆਰ ਤੇ ਇਤਫਾਕ ਆ ਨਾ, ਵੈਸੇ ਤਾਂ ਉਹ ਝਲਕ ਰਿਹਾ ਤੁਹਾਡਾ
ਹੂੰ ਇਹ ਪ੍ਰੇ ਪ੍ਰੇਮ ਪਿਆਰ ਨਾਲ ਹੀ ਅਸੀਂ ਇੱਥੇ ਇਕੱਠੇ ਤੁਰੇ ਫਿਰਦੇ ਹਾਂ।
ਪ੍ਰੇਮ ਪਿਆਰ ਆ ਤੇ ਅੱਗੇ ਵੀ ਤਾਂ ਹੀ ਵਧਿਆ ਜਾਂਦਾ। ਹੂੰ ਕਿਉਂਕਿ ਜਦੋਂ ਮੈਂ ਆਇਆ ਨਾ ਸਟਾਰਟਿੰਗ 'ਚ ਤੇ ਮੈਂ ਵੀਰ ਨੂੰ ਪੁੱਛਿਆ ਵੀ ਉਹ ਵੀਰ ਕੌਣ ਆ, ਉਹ ਵੀਰ ਕੌਣ ਆ, ਕਹਿੰਦਾ ਵੀ ਅਸੀਂ ਸਾਰੇ ਇਕੱਠੇ ਹੀ ਕੰਮ ਕਰਦੇ ਆ।
ਹੂੰ ਅਤੇ ਹੂੰ ਹੂੰ ਹੂੰ
ਇਹ ਬੜੀ ਵਧੀਆ ਗੱਲ ਲੱਗੀ। ਚਲੋ
ਇਹ ਸਾਰੇ ਰਲ ਕੇ ਪਰਿਵਾਰ ਅਸੀਂ ਅੱਜ ਜੋ ਵੀ ਆਦੇ ਖੇਤੀਬਾੜੀ ਦਾ ਕਰਦੇ, ਸਾਰਾ ਰਲ ਕੇ ਕਰਦੇ ਹਾਂ।
ਹੂੰ ਕਿਉਂਕਿ ਅੱਜ ਕੱਲ੍ਹ ਦੇਖੀਦਾ ਨਾ ਜੋ ਵੀ ਹਿਸਾਬ ਕਿਤਾਬ ਵੀ ਇੱਕ ਪਰਿਵਾਰ ਮਾੜਾ ਜਿਹਾ ਕਿਤੇ ਅੱਗੇ ਲੰਘਣ ਲੱਗੇ ਤੇ ਉਹ ਥੋੜ੍ਹਾ ਜਿਹਾ ਕੰਮ।
ਹਾਂਜੀ। ਹਾਂਜੀ ਹਾਂਜੀ।
ਚਲੋ ਸ਼ੁਕਰ ਆ ਵਾਹਿਗੁਰੂ ਦਾ, ਤੁਸੀਂ ਸੋਹਣਾ ਕੰਮ ਆ ਨਾ।
ਇਹ ਮੁੰਡਿਆਂ ਨੇ ਹੁਣ ਚਲੋ ਡਾਕਟਰੀ ਦਾ ਤੁਹਾਨੂੰ ਪਤਾ ਹੀ ਆ, ਬਹੁਤ ਵਧੀਆ ਕੰਮ ਇਹਨਾਂ ਦਾ।
ਹੂੰ ਇਹ ਵੀਰ ਉਹਨਾਂ ਦਾ ਆਪਣਾ ਹਾਲ ਲੁਧਿਆਣੇ, ਉਹ ਉਹਦੇ ਸੌਰੀ ਫਿਰੋਜ਼ਪੁਰ, ਉਹ ਹਸਪੀਟਲ ਕਰਕੇ ਆਪਾਂ ਮਿਲੇ ਆ।
ਅਤੇ ਹੂੰ ਅਤੇ
ਉੱਥੇ ਆਉਣਾ ਸੀ ਤੇ ਵੀਰ ਉਹਨਾਂ ਨਾਲ ਮੁਲਾਕਾਤ ਹੋਣੀ ਸੀ ਤੇ ਆਪਾਂ ਇੱਥੇ ਅੱਜ ਬਹਿਣਾ ਸੀਗਾ।
ਹਾਂਜੀ।
ਉਹ ਵੀ ਬਹੁਤ ਸੋਹਣਾ ਤੁਹਾਡਾ ਕੰਮ ਹੈ ਨਾ, ਉਹ ਵਾਹਿਗੁਰੂ ਨੇ ਜੋ ਸੇਵਾ।
ਹਾਂਜੀ ਹਾਂਜੀ, ਉਹ ਸਾਡੇ ਬਜ਼ੁਰਗਾਂ ਦੇ ਜੀ, ਸਾਡੇ ਡੈਡੀ ਜੀ ਨੇ ਬਾਬੇ ਸੇਵਾ ਕੀਤੀ ਚਾਲੀ ਸਾਲ ਫਰੀ
ਤੇ ਨਾਲ ਮੈਂ
ਅੱਛਾ, ਓਕੇ,
ਪਹਿਲਾਂ ਕਰਦੇ ਰਹੇ ਡੈਡੀ ਜੀ ਇੱਥੇ ਪਿੰਡ, ਬਹੁਤ ਚਾਲੀ ਸਾਲ ਸੇਵਾ ਕੀਤੀ ਹੈ। ਫਿਰ ਬਾਬੇ ਕਿਰਪਾ ਨਾਲ ਹੁਣ ਗਾਂਹ ਸਾਹੀ ਕਰਨ ਲੱਗ ਪਏ ਹੁਣ।
ਚਲੋ ਵਧੀਆ ਜੀ।
ਹਾਂਜੀ, ਸਾਡੇ ਪੰਜਵੀਂ ਪੀੜ੍ਹੀ ਹੈ ਜੀ ਇਹ ਕਰਦੇ ਹੁਣ।
ਪੰਜਵੀਂ ਪੀੜ੍ਹੀ।
ਹਾਂਜੀ ਹਾਂਜੀ।
ਵੀਰਾਂ ਨੂੰ ਪਤਾ ਨਹੀਂ ਲੱਗਣਾ, ਮਾੜਾ ਕੰਮ ਵੀ ਆਪਾਂ ਦੱਸ ਦਈਏ ਚੰਗੀ ਤਰ੍ਹਾਂ।
ਹਾਂਜੀ।
ਮੈਂ ਆਪਣਾ ਮੇਨ ਕਾਹਦਾ ਹਸਪੀਟਲ ਦੇ ਵਿੱਚ?
ਸਾਡੇ ਹੱਡੀਆਂ ਦਾ ਜੀ, ਅਸੀਂ ਜੋ ਜੁਆਇੰਟ ਜੋ ਆਪਣੇ ਅੱਜ ਤੋਂ ਸੌ ਸਾਲ ਪਹਿਲਾਂ ਕਰਦੇ ਸੀ, ਉਹ ਸਹੀ ਉਸੇ ਤਰ੍ਹਾਂ ਕਰਦੇ ਹਾਂ ਅਸੀਂ।
ਹੂੰ,
ਜੋ ਜੁਆਇੰਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਲੈਗ 'ਚ ਪੇਨ ਆਉਂਦੀ ਆ, ਅਸੀਂ ਸਿਰਫ ਜੁਆਇੰਟ ਤੋਂ ਹੀ ਲੈਗ ਤੋਂ ਉੱਪਰੋਂ
ਹਾਂ,
ਕੋਈ
ਸੈੱਟ ਕਰਕੇ
ਹੂੰ,
ਕੋਈ ਜੋੜ ਟੇਢੇ ਮੇਢੇ ਹੋ ਜਾਂਦੇ।
ਪੇਸ਼ੈਂਟ ਉਹਦੇ ਉਸੇ ਟਾਈਮ ਹੀ ਜਿਵੇਂ ਦੋ ਤਿੰਨ ਘੰਟਿਆਂ 'ਚ ਰੈਸਟ ਕਰਾ ਕੇ ਪੇਸ਼ੈਂਟ ਉਹਦੇ ਜਿਵੇਂ ਰਿਲੀਫ ਮਿਲਣ ਲੱਗ ਪੈਂਦਾ ਵਾ।
ਠੀਕ ਹੈ। ਇਹ ਵਾਲਾ
ਬੈਕ ਦੀ ਕੋਈ ਜੁਆਇੰਟ ਦੀ ਕੋਈ ਪ੍ਰੋਬਲਮ ਅਸੀਂ ਸਾਰੀ ਜਿਵੇਂ ਨੈਚੁਰਲ ਪੈਥੀ ਕਰਦੇ, ਜਿਵੇਂ ਜਿਵੇਂ ਅੱਜ ਤੋਂ ਸੌ ਸਾਲ ਪਹਿਲਾਂ ਚੱਲਦਾ ਸੀਗਾ।
ਮੈਂ ਉਹੀ ਪੁੱਛਣ ਲੱਗਾ ਸੀ, ਜੋ ਇਹਨਾਂ ਦਾ ਤਜਰਬਾ ਸੀ ਉਹੀ ਤੁਹਾਨੂੰ ਗਾ।
ਹਾਂਜੀ ਹਾਂਜੀ, ਸਾਡੇ ਬਾਬੇ ਕਿਰਪਾ ਜੀ, ਅਸੀਂ ਸਾਨੂੰ ਸਿੱਖਣ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਸਾਡੇ ਹੁਣ ਬੇਟੇ ਗਾਂਹ ਜਿਵੇਂ ਕਰਨ ਲੱਗ ਪਏ ਆ, ਜਦੋਂ ਅਸੀਂ ਹੱਥ ਲਾਉਣ ਲੱਗ ਪਏ ਸਾਨੂੰ ਐਟੋਮੈਟਿਕ ਹੀ ਪਤਾ ਲੱਗਦਾ ਜਾਂਦਾ ਵੀ ਪਰਮਾਤਮਾ ਵੱਲੋਂ ਵੀ ਆਹ ਇੱਦਾਂ ਕਰਨਾ ਵਾ ਬਸ, ਵੀ ਸਾਨੂੰ ਸਿੱਖਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ, ਰੱਬ ਵੱਲੋਂ ਪਤਾ ਲੱਗਣ ਲੱਗ ਜਾਂਦਾ। ਹੂੰ,
ਵੀ ਜਿਵੇਂ ਲਾ ਲਓ ਤੁਸੀਂ ਸਾਡੇ ਪੀੜ੍ਹੀ 'ਚ ਪੰਜਵੀਂ ਪੀੜ੍ਹੀ ਚੱਲਦੀ ਪਈ, ਖੂਨ 'ਚ ਹੀ ਸਾਡੇ ਹੈਗਾ ਜੀ।
ਵਾਹਿਗੁਰੂ ਵੱਲੋਂ। ਹਾਂ, ਮੈਂ ਉਹੀ ਕਹਿਣ ਲੱਗਾ ਸੀ ਵੀ ਰੱਬ ਵੱਲੋਂ ਬਖਸ਼ਾ।
ਹਾਂਜੀ, ਬਾਬੇ ਕਿਰਪਾ ਹੈ ਜੀ।
ਹੂੰ, ਚਲੋ ਸ਼ੁਕਰ ਆ ਬਾਬਾ।
ਇਹ ਮਸ਼ੀਨ ਮਸ਼ੂਨ ਕੋਈ ਯੂਸ ਨਹੀਂ ਕਰਦੇ, ਹੱਥਾਂ ਨਾਲ ਹੀ ਜਿਵੇਂ ਸਾਰੇ ਜੋੜ ਸੈੱਟ ਕਰ ਦਈਦੇ ਆ।
ਵੀ ਕੋਈ ਮਸ਼ੀਨ ਨਹੀਂ ਯੂਜ਼ ਕਰ
ਹਾਂਜੀ ਹਾਂਜੀ।
ਕੋਈ ਮਸ਼ੀਨ ਨਹੀਂ, ਕੁਛ ਵੀ ਨਹੀਂ, ਹੱਥਾਂ ਨਾਲ ਹੀ ਜੋੜ ਸੈੱਟ ਕਰੀਦੇ ਸਾਰੇ।
ਅਸੀਂ ਤੇਲ ਖੁਦ ਬਣਾਉਂਦੇ ਹਾਂ, ਉਹ ਇੱਧਰ ਨਾਲੋਂ ਬਾਹਰ ਲੋਕੀ ਜ਼ਿਆਦਾ ਲੈ ਜਾਂਦੇ ਬਾਹਰਲੀਆਂ ਕੰਟਰੀਆਂ ਦੇ ਵਿੱਚ।
ਵੀ ਇੰਨਾ ਜ਼ਿਆਦਾ ਤੇਲ।
ਤੇਲ ਲੋਕਾਂ ਨੂੰ ਇੰਨਾ ਪਸੰਦ ਹੈਗਾ।
ਹਾਂਜੀ, ਤੇਲ ਹੀ ਬਹੁਤ।
ਕੋਈ ਮਸਲ ਪੇਨ ਆ, ਆਪਾਂ ਗੋਲੀਆਂ ਖਾਂਦੇ, ਉਹ ਤੇਲ ਦੀ ਮਾਲਿਸ਼ ਨਾਲ ਹੀ ਉਨੀ ਚੀਜ਼ ਉਹ ਹਟ ਜਾਂਦੀ।
ਵੈਰੀ ਗੁੱਡ ਯਾਰ, ਬਾਬੇ ਲੋ। ਓਕੇ ਆ। ਤੇ ਝੋਨਾ ਕਿਹੜਾ ਲਾਉਣਾ ਜੀ ਇਸ ਵਾਰੀ?
ਝੋਨਾ ਅਸੀਂ ਤਾਂ ਜ਼ਿਆਦਾ ਚੌਦਾਂ ਤੇ ਛੱਬੀ ਲਾਵਾਂਗੇ, ਇੱਕ ਸੌ ਇੱਕ ਸੌ ਚੌਦਾਂ ਤੇ ਇੱਕ ਸੌ ਛੱਬੀ
ਚੌਦਾਂ ਤੇ ਛੱਬੀ। ਹੂੰ, ਇਧਰ ਆਪਣੇ ਐਸ ਏਰੀਏ ਫਿਰੋਜ਼ਪੁਰ ਬੈਲਟ ਚ ਲੱਗਦੇ ਆਲੂ ਉਲੂ ਕਿ ਨਹੀਂ?
ਲੱਗਦੇ ਜੀ ਕੁਛ ਕੁਛ ਏਰੀਏ 'ਚ ਹੈ ਜੀ, ਬਾਰੇ ਕੇ ਇੱਥੇ ਸਾਈਡ ਬਾਰਡਰ ਏਰੀਏ 'ਚ ਲੱਗਦਾ ਜ਼ਿਆਦਾ ਆਲੂ।
ਲੱਗਦੇ, ਪਰ ਘੱਟ ਲੱਗਦੇ, ਘੱਟ ਆ।
ਅੱਛਾ,
ਸਾਡੇ ਇਸ ਏਰੀਏ 'ਚ ਜ਼ਿਆਦਾ ਮਿਰਚ ਲੱਗਦੀ ਆ।
ਮਿਰਚਾਂ ਮੈਂ ਦੇਖਦਾ ਆਇਆ ਪਿੱਛੇ।
ਹਾਂਜੀ, ਮਿਰਚ ਏਰੀਆ ਬਹੁਤ ਸਾਡੇ ਇੱਧਰ ਲੱਗਦੀ ਆ।
ਹਾਂ, ਮਿਰਚ, ਝੋਨਾ, ਕਣਕ ਤੇ ਬਸ ਇਹ ਤਿੰਨ ਫਸਲਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੱਕੀ ਵੀ ਲੱਗ, ਹਾਂ ਮੱਕੀ ਲੱਗ ਜਾਂਦੀ।
ਹਾਂਜੀ।
ਜ਼ਮੀਨਾਂ ਇੱਧਰ ਭਾਰੀਆਂ ਹਨਾ ਜੀ?
ਜ਼ਮੀਨਾਂ ਭਾਰੀਆਂ, ਜ਼ਮੀਨਾਂ ਬਹੁਤ ਚੰਗੀਆਂ।
ਜ਼ਮੀਨ ਬਹੁਤ ਭਾਰੀ ਹੈ ਜੀ ਸਾਡੇ।
ਫਿਰੋਜ਼ਪੁਰ ਤੋਂ ਆਪਾਂ ਕਿੰਨੀ ਦੂਰੀ ਤੇ ਬੈਠੇ ਹਾਂ ਜੀ?
ਆਹ ਸੱਤ ਅੱਠ ਕਿਲੋਮੀਟਰ ਆ ਜੀ।
ਸੱਤ ਅੱਠ ਕਿਲੋਮੀਟਰ ਹੈਗਾ
ਸੱਤ ਅੱਠ ਕਿਲੋਮੀਟਰ
ਹਾਂਜੀ।
ਇਹ ਸੜਕੀ ਰਸਤਾ ਜਿਹੜਾ, ਤੇ ਉੱਦਾਂ ਤਾਂ ਹੋ ਸਕਦਾ ਵੀ ਕਿਲੋਮੀਟਰ ਹੋਰ ਘੱਟ ਹੀ ਹੋਵੇ ਸੜਕ ਜੇ ਸਿੱਧਾ ਪਲਾਈ ਹੈ।
ਸੜਕੀ, ਠੀਕ ਹੈ ਜੀ। ਜੇ ਸਿੱਧਾ ਲਾਈਏ। ਇਹ ਤੋਂ ਬਾਰਡਰ ਕਿੰਨੀ ਦੂਰ ਹੈ ਜੀ?
ਬਾਰਡਰ ਮੇਰਾ ਪੰਦਰਾਂ ਕਿਲੋਮੀਟਰ ਹੋਣਾ।
ਆਹ ਪੰਦਰਾਂ ਸੋਲਾਂ ਕਿਲੋਮੀਟਰ ਪੈਂਦਾ ਜੀ ਇੱਥੋਂ।
ਪੰਦਰਾਂ ਸੋਲਾਂ ਕਿਲੋਮੀਟਰ।
ਹਾਂਜੀ ਹਾਂਜੀ।
ਪਾਕਿਸਤਾਨ ਜਦੋਂ ਆਜ਼ਾਦ ਹੋਇਆ ਹੈ, ਆਪਾਂ ਪਹਿਲਾਂ ਹੀ ਇੱਧਰ ਸੀਗੇ ਜਾਂ ਉੱਧਰੋਂ ਆਏ ਜੀ?
ਨਹੀਂ, ਜਦੋਂ ਪਾਕਿਸਤਾਨ ਆਜ਼ਾਦ ਹੋਇਆ ਉਦੋਂ ਸਾਡਾ ਪਰਿਵਾਰ ਜਿਹੜਾ ਸੁਲਤਾਨਪੁਰ ਏਰੀਆ ਪਿੰਡ ਬੂੜੇਵਾਲ ਦੇ ਵਿੱਚ ਸੀਗਾ।
ਅੱਛਾ, ਉੱਥੇ ਸੀਗਾ।
ਤਲਵੰਡੀ ਦੇ ਕੋਲ।
ਸਨ ਸਨ ਤਰਵੰਜਾ ਵਿੱਚ ਆਣ ਕੇ ਇੱਥੇ ਰਜਿਸਟਰੀ ਜ਼ਮੀਨ ਖਰੀਦੀ ਆ ਸਾਡੇ ਬਜ਼ੁਰਗਾਂ ਨੇ ਉੱਨੀ ਸੌ ਤਰਵੰਜਾ ਵਿੱਚ।
ਸਨ
ਤਰਵੰਜਾ 'ਚ, ਉੱਨੀ ਸੌ ਤਰਵੰਜਾ 'ਚ।
ਤਰਵੰਜਾ ਚ। ਉਦੋਂ ਕੋਈ ਦੱਸਿਆ ਬਜ਼ੁਰਗਾਂ ਨੇ ਕੀ ਰੇਟ ਰੂਟ ਸੀ ਕਿ ਨਹੀਂ ਧਿਆਨ ਚ?
ਉਦੋਂ ਤਾਂ ਬਹੁਤ ਸਸਤੀਆਂ ਜ਼ਮੀਨਾਂ ਲਈਆਂ ਹੋਈਆਂ ਹੈ।
ਉਹ ਤਾਂ ਸੌਆਂ ਦੇ ਭਾਅ ਲਾਉਣਾ ਹੈਗਾ, ਹਜ਼ਾਰ ਵੀ ਨਹੀਂ ਹੋਣੀ ਹਨਾ।
ਹਾਂ, ਸੌਆਂ ਦੇ ਭਾਅ ਨਾਲ ਹੀ ਸੀਗਾ। ਹੂੰ।
ਹੁਣ ਤਾਂ ਮੈਂ ਕਹਿੰਦਾ ਜੀ ਜ਼ਮੀਨਾਂ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਹੁਣ ਤਾਂ ਬਹੁਤ ਰੇਟ ਵੱਧ ਗਿਆ ਜੀ ਹੁਣ।
ਨਹੀਂ, ਇੱਕ ਸਾਲ ਦੇ ਵਿੱਚ ਹੀ ਦੁੱਗਣੇ ਹੋ ਗਿਆ, ਵੀਹ ਤੋਂ ਚਾਲੀ ਹੋ ਗਿਆ ਇੱਕ ਸਾਲ ਦੇ ਵਿੱਚ।
ਹਾਂ, ਇੱਕ ਸਾਲ 'ਚ ਹੀ ਹੋ ਗਿਆ। ਤੇ ਆਪਣੇ ਕੋਲੇ ਅੰਕਲ ਇੰਪਲੀਮੈਂਟ ਜਿਵੇਂ ਟਰੈਕਟਰ ਬਾਬੇ ਦੀ ਮਿਹਰ ਨਾਲ ਸੋਹਣੇ ਆ, ਇੰਪਲੀਮੈਂਟ ਵੀ ਘਰ ਦੇ ਆਪਦੇ ਹੀ ਆ ਸਾਰੇ,
ਹੂੰ। ਸਾਰੇ ਆਪਦੇ ਆ, ਸਾਰੇ ਆਪਦੇ, ਸਾਰੇ।
A to Z।
ਹਾਂ, ਫਿਰ ਅਸੀਂ ਕਈ ਸਾਲ ਹੋ ਗਏ ਅਸੀਂ ਪਰਾਲੀ ਨੂੰ ਕਦੇ ਅੱਗ ਨਹੀਂ ਲਾਉਂਦੇ।
Very good.
ਨੌ ਸਾਲ ਹੋ ਗਏ ਸਾਨੂੰ ਜੀ, ਅਸੀਂ ਕਦੇ ਅੱਗ ਨਹੀਂ ਲਾਈ ਜੀ ਪਰਾਲੀ ਨੂੰ ਹਜੇ ਤੱਕ।
ਜਮਾਂ ਹੀ ਨਹੀਂ ਅੱਗ ਲਈ।
ਹਾਂ, ਅਸੀਂ ਤਾਂ ਪਲੋ ਪਲੋਆਂ ਨਾਲ ਵਿੱਚ ਵਾਹ ਲਈਦਾ ਹੈਗਾ, ਥੱਲੇ ਕਰ ਦਈਦਾ, ਜਾਂ ਜਾਂ ਫਿਰ ਸੁਪਰ ਸੀਡਰ ਨਾਲ ਵੀ ਅਸੀਂ ਕਾਮਯਾਬ ਕੀਤਾ।
ਹੂੰ, ਇਹ ਬੜੀ ਸਿਆਣੀ ਗੱਲ ਆ,
ਸੁਪਰ ਸੀਡਰ ਲੋਕਾਂ ਕੋਲ ਕਾਮਯਾਬ ਨਹੀਂ ਹੈਗਾ ਸੁਪਰ ਸੀਡਰ, ਅਸੀਂ ਕਾਮ ਅਸੀਂ ਕਾਮਯਾਬ ਕੀਤਾ ਹੋਇਆ ਇਹਨੂੰ।
ਆਪਣੇ ਵਧੀਆ। Very good.
ਅਸੀਂ ਪਹਿਲਾਂ ਮਲਚਰ ਮਾਰ ਕੇ ਅਤੇ ਸਾਡੇ ਕੋਲ ਕਲਟੀਵੇਟਰ ਇਹੋ ਜਿਹਾ ਵੀ ਅਸੀਂ ਉਹਨਾਂ ਨੂੰ ਮਿੱਟੀ ਨੂੰ ਪੱਟ ਲੈਂਦੇ ਪਹਿਲਾਂ।
ਹਾਂ, ਮਾੜੀ ਮਾੜੀ ਵੀ ਜਿਵੇਂ ਜਿੰਨੇ ਕ ਲੱਗਣ।
ਹਾਂ, ਨਹੀਂ ਪੂਰੇ ਲਾ ਕੇ ਸੋ ਡੂੰਘੇ ਜਾਂਦੇ ਆ ਬਹੁਤ। ਫਿਰ ਫਿਰ ਉਹ
ਨਹੀਂ ਤਾਂ ਪਰਾਲੀ ਵਿੱਚ ਫਸਦੀ ਨਹੀਂ।
ਉਹ ਲਿਮਕਾ ਦੇ ਦਸ
ਬਣੇ ਹੋਏ ਲਿਮਕਨ ਦੇ ਬਣੇ ਹੋਏ ਇਸ ਤਰ੍ਹਾਂ ਦੇ ਆ ਨਾ,
ਉਹ ਲਿੰਕ ਜਿਵੇਂ ਉਹ ਨਹੀਂ ਕਹਿ ਸਕਦੇ ਤਹਿ ਤੋੜ ਵਰਗੇ ਆ।
ਜੇ ਆਪਾਂ ਉਧਰ ਹਵੇਲੀ 'ਚ ਗਏ ਆ, ਉੱਥੇ ਦੇਖੇ ਨਹੀਂ ਬਲੂ ਕਲਰ ਦੇ ਉੱਥੇ ਖੜੇ ਹੀ
ਤੁਸੀਂ ਵੇਖ ਕੇ ਆਏ ਸੀ ਨਾ।
ਅੱਛਾ, ਉਹ ਲੰਮੇ ਲੰਮੇ।
ਸੀਗੇ।
ਲੰਮੇ, ਹਾਂਜੀ, ਉਹ
ਹਾਂ, ਲੰਮੇ ਲੰਮੇ ਆ,
ਹਾਂਜੀ, ਲੰਬੇ ਲੰਬੇ।
ਅੱਛਾ, ਉਹ
ਉਹ ਫਾਲੇ ਬਣੇ ਹੀ ਐਵੇਂ ਦੇ ਆ, ਉਹਨਾਂ ਵਿੱਚ ਫਸਦੇ ਨਹੀਂ।
ਉਹ ਬਣੇ ਇਸ ਵਾਸਤੇ ਹੈਗੇ ਆ, ਉਹਦੇ ਪਰਾਲੀ ਅੜਦੀ ਨਹੀਂ ਹੈਗੀ।
ਉਹ ਵਿਰਲੇ ਬਹੁਤ ਹੈ ਜੀ, ਉਹਦੇ ਵਿੱਚ ਪਰਾਲੀ ਅੜਦੀ ਨਹੀਂ।
ਵਿਰਲੇ ਤੋਂ ਉੱਚੇ ਹੋਣਗੇ।
ਹਾਂ, ਅਤੇ ਉਹ ਜਦੋਂ ਪੂਰੀ ਜ਼ਮੀਨ ਪੱਟੀ ਜਾਂਦੀ ਆ,
ਉੱਚੇ ਬਹੁਤ ਆ ਜੀ, ਹਾਈਟ ਵੀ ਉਹਦੇ ਸਾਢੇ ਤਿੰਨ ਫੁੱਟ ਦੇ ਲਾਗੇ ਉੱਚੇ ਆ।
ਹੂੰ,
ਫਿਰ ਤੁਸੀਂ ਸੁਪਰ ਸੀਡਰ ਨਾਲ ਉੱਦਾਂ ਹੀ ਗੇਰ ਦਿਓ।
ਟਰੈਕਟਰ ਵੀ ਸੌਖਾ ਤੁਰਦਾ ਫਿਰ, ਪੱਟੀ ਜਾਂਦੀ ਨਾ ਮਿੱਟੀ।
ਸੌਖਾ ਤੁਰਦਾ।
ਹਾਂਜੀ
ਹਾਂ, ਜਿੰਨਾ ਕਿਹੜਾ ਹੋਊ ਉਹਨਾਂ ਟਰੈਕਟਰ ਔਖਾ ਰਹੂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੂੰ
ਫਿਰ ਝੋਨਾ ਲਾਉਣ ਵਾਸਤੇ ਵੀ ਮਸ਼ੀਨ ਲੱਗੀ ਆ, ਰੱਖੀ ਆ, ਕਈ ਸਾਲ ਤੋਂ ਝੋਨਾ ਵੀ ਮਸ਼ੀਨ ਨਾਲ ਹੀ ਲਾਉਂਦੇ ਆ।
ਹੂੰ, Very good.
ਅਤੇ ਪਨੀਰੀ ਬੀਜਣ ਵਾਸਤੇ ਪਨੀਰੀ ਬੀਜਣ ਵਾਸਤੇ ਮਸ਼ੀਨ ਰੱਖੀ, ਪਨੀਰੀ ਵੀ ਅਸੀਂ ਘਰ ਬੈਠ ਕੇ ਹਵੇਲੀ 'ਚ ਬੀਜਦੇ ਹਾਂ।
ਕੁੱਲ ਮਿਲਾ ਕੇ ਤੁਸੀਂ ਖੇਤੀ ਦੇ, Very good. ਆਹੋ, ਜਿਹੜਾ ਮੈਂ ਕਹਿ ਕੇ ਆਇਆ ਕ੍ਰੈਸ਼ਰ ਰੱਖਿਆ, ਉਹ ਰੇਤਾ ਦਾ ਸਿਸਟਮ ਸੀਗਾ।
ਹਾਂਜੀ, ਉਹ ਮਿੱਟੀ ਛਾਣ ਕੇ ਪੈਂਦੀ ਨਾ ਜੀ ਟਰੇਆਂ 'ਚ।
ਅੱਛਾ ਗਿਆ। ਚਲੋ, ਖੇਤੀ ਨੂੰ ਸ਼ੌਂਕ ਨਾਲ ਕਰਦੇ ਹੋ।
ਬਿਲਕੁਲ ਸ਼ੌਂਕ ਨਾਲ।
ਹਾਂਜੀ।
ਇੱਕ ਹੁੰਦਾ ਨਾ ਵੀ ਖੇਤ ਜਾਣਾ ਤੇ ਉਹ ਪੰਗਾ ਜਿਹਾ,
ਹੂੰ। ਨਹੀਂ, ਜੇ ਪੰਗਾ ਸਮਝੋਗੇ ਤਾਂ ਫਿਰ ਬੰਦਾ ਘਾਟੇ ਜਾਊਗਾ।
ਫੇਰ ਘਾਟੇ 'ਚ,
ਇਹ ਤਾਂ ਸ਼ੌਂਕ ਨਾਲ ਕਰੋਗੇ ਤੇ ਪਰਮਾਤਮਾ ਨੂੰ ਯਾਦ ਕਰਕੇ ਕਰੋਗੇ ਤੇ ਤੁਹਾਨੂੰ ਫਾਇਦਾ ਹੀ ਹੋਊਗਾ।
ਫਿਰ ਬਰਕਤ ਵਾਹਿਗੁਰੂ।
ਇੱਕ ਜੇ ਲੇਬਰ ਖਾਊਗੀ ਫੇਰ ਵੀ ਬੰਦਾ ਘਾਟੇ ਜਾਊਗਾ।
ਬਰਕਤ ਬਰਕਤ।
ਹੂੰ
ਕੁਛ
ਸਪਰੇਅ ਤੋਂ ਲੈ ਕੇ ਸਾਰਾ ਕੰਮ ਮਸ਼ੀਨਰੀ ਦਾ ਨਾਲ ਹੀ ਆ।
ਕੁਛ ਆਪ ਮਿਹਨਤ ਕਰਨੀ ਪੈਂਦੀ ਹੈ ਜੀ, ਕੁਛ ਨਾਲ ਜਿਵੇਂ ਚਾਅ ਵੀ ਸਮਝ ਲਓ ਇੱਕ ਹਿਸਾਬ ਨਾਲ ਸਾਡੇ ਬੱਚਿਆਂ
ਹਾਂਜੀ।
ਹੂੰ,
ਨੂੰ ਗਾ ਬਹੁਤ ਚਾਅ ਜੀ ਜ਼ਮੀਨ ਦਾ।
ਹਾਂ,
ਜਿੰਨਾ ਸਾਨੂੰ ਚਾਅ ਸੀਗਾ ਉਨਾ ਸਾਡੇ ਪੋਤੇ ਬੱਚਿਆਂ ਨੂੰ ਵਾਹੀ ਕਰਨ ਦਾ।
ਉਹ ਤੁਹਾਨੂੰ ਡਾਕਟਰੀ ਵਾਲਾ ਕੰਮ ਵੀ ਮੈਨੂੰ ਲੱਗਦਾ ਬਲੱਡ ਲਾਈਨ 'ਚ ਆ ਤੇ ਖੇਤੀ ਵਾਲਾ ਵੀ।
ਹਾਂਜੀ ਹਾਂਜੀ।
ਨਹੀਂ ਤੇ ਜਿਵੇਂ ਤੁਹਾਡਾ ਹਸਪੀਟਲ ਆ, ਨਾਲ ਨਾਲ ਖੇਤੀ ਨੂੰ ਮੈਨੇਜ ਕਰਨਾ ਬਹੁਤ ਔਖਾ, ਕਿਉਂਕਿ ਬਾਬੇ ਦੀ ਮਿਹਰ ਨਾਲ ਮੈਂ ਦੇਖ ਕੇ ਆਇਆ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਉਹਦੇ ਹਲੇ ਵੀਰੇ ਨੇ ਰੋਟੀ ਖਾਣੀ ਸੀ,
ਹਾਂਜੀ ਹਾਂਜੀ। ਹਾਂਜੀ। ਸਹੀ, ਕਈ ਵਾਰ ਚਾਰ ਪੰਜ ਵਜੇ ਤੱਕ ਰੋਟੀ ਖਾਂਦੇ ਜੀ, ਸਵੇਰ ਦੀ ਰੋਟੀ ਖਾਧੀ।
ਤਿੰਨ ਵੱਜ ਗਏ ਸੀ, ਤਿੰਨ ਵਜੇ ਤਾਂ ਮੇਰੇ ਵੇਖਣ ਦੀ ਗੱਲ ਸੀ ਨਾ, ਤੇ ਰੋਟੀ ਨਹੀਂ ਸੀ ਖਾਧੀ।
ਹਾਂਜੀ। ਨਹੀਂ ਖਾ ਹੁੰਦੀ ਕਈ ਵਾਰ, ਸਾਡੇ ਪੇਸ਼ੈਂਟ ਜਦੋਂ ਨਹੀਂ ਛੱਡ ਕੇ ਜ- ਜਾਣ ਨੂੰ ਜੀਅ ਨਹੀਂ ਕਰਦੇ, ਹੁਣ
ਉਸ ਦਿਨ ਵੀਰੇ ਛੇ ਵਜੇ ਖਾਧੀ ਸੀ ਸ਼ਾਮੀ।
ਹਾਂ,
ਬੈਠੇ ਆ ਵਿਚਾਰੇ, ਉਹਨਾਂ ਨੂੰ ਹੋਰ ਬਣਾਵਾਂਗੇ, ਉਹਨਾਂ ਦੀ ਰੋਟੀ ਝੱਟ ਲੇਟ ਖਾ ਲਈਏ ਜੀ।
ਤੁਸੀਂ ਉਹ ਕੰਮ ਨੂੰ ਵੀ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਹਨਾ ਕਰਦੇ ਹੋ।
ਹਾਂਜੀ, ਬਾਬੇ ਦੀ ਕਿਰਪਾ ਜੀ, ਬਾਬੇ ਅੱਗੇ ਅਰਦਾਸ ਬੇਨਤੀ ਕਰਕੇ ਹੀ ਸ਼ੁਰੂ ਕਰੀਦਾ ਜੀ। ਅੱਗੇ ਤਾਂ ਪਰਮਾਤਮਾ ਫਿਰ ਆਪੇ ਹਾਜ਼ਰ ਨਾਜ਼ਰ ਹੋ ਜਾਂਦਾ ਜੀ ਜਦੋਂ।
ਹੂੰ। ਕੋਈ ਵੀ ਕੰਮ ਹੈ ਜਦੋਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੀਏ ਤੇ ਉਹ ਵੈਸੇ ਹੀ ਦੁੱਗਣਾ ਹੋ ਜਾਂਦਾ, ਕਿਉਂਕਿ ਉਹਦੇ 'ਚ ਪਰਮਾਤਮਾ ਫਿਰ ਆਪ ਵਾਸਾ ਕਰ ਜਾਂਦਾ ਨਾ।
ਹਾਂਜੀ ਹਾਂਜੀ।
ਚਲੋ ਸ਼ੁਕਰ ਆ ਰੱਬ ਦਾ। ਲਓ ਜੀ, ਦੱਸਿਓ ਮੇਰੇ ਵੀਰ, ਤੁਹਾਨੂੰ ਵੀਰਾਂ ਦਾ ਪ੍ਰੇਮ ਪਿਆਰ ਭਾਈਚਾਰਾ ਇਸ ਵੀਡੀਓ ਦੇ ਵਿੱਚ ਨਾ ਇੰਪਲੀਮੈਂਟ ਤਾਂ ਚਲੋ ਘਰੇ ਖੜੇ ਆ, ਟਰੈਕਟਰ ਦਿਖਾ ਦਿਖਾਇਆ ਤੁਹਾਨੂੰ। ਜਦੋਂ ਵੀਰਾਂ ਨਾਲ ਮੇਰੀ ਗੱਲਬਾਤ ਹੋਈ ਸੀ ਨਾ, ਤੇ ਪਹਿਲੀ ਧਿਆਨ ਦੇ ਵਿੱਚ ਸੁਰਤ 'ਚ ਇਹੀ ਗੱਲ ਆਈ ਸੀ ਵੀ ਪ੍ਰੇਮ ਪਿਆਰ ਉਹ ਵਿਖਾਉਣ ਦਾ ਬੜਾ ਮੇਨ ਮਕਸਦ ਸੀ। ਨਹੀਂ ਤੇ ਮੈਂ ਆਮ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ, ਕਦੇ ਵੀ ਬਹਿ ਕੇ ਬਹੁਤ ਇੱਕ ਇੱਕ ਦੋ ਵੀਡੀਓ ਸ਼ੂਟ ਕੀਤੀਆਂ ਜਾਂ ਅੱਜ ਤੀਜੀ ਆ, ਕਿਉਂਕਿ ਨਾ ਮੈਨੂੰ ਇਹਨਾਂ ਵੀਰਾਂ ਦਾ ਪ੍ਰੇਮ ਪਿਆਰ ਬਹੁਤ ਵਧੀਆ ਲੱਗਾ। ਉੱਥੇ ਵੀ ਲੱਗਾ ਸੀ, ਕਿਉਂਕਿ ਜੋ ਵੀਰਾਂ ਨੇ ਦੱਸਿਆ ਸੀ ਉਹ ਵੇਖਣ ਦੀ ਇੱਕ ਦਿਲ 'ਚ ਸੀਗੀ ਲਾਲਸਾ ਵੀ ਫੈਮਿਲੀ ਨਾਲ ਮਿਲਿਆ ਜਾਵੇ, ਹਨਾ ਜੀ, ਵੀ ਵੀਰਾਂ ਨੇ ਜੋ ਕੰਮ ਆਪਦਾ ਕਾਰੋਬਾਰ ਦੱਸਿਆ ਸੀਗਾ, ਹਨਾ।
ਹਾਂਜੀ।
ਉਹੀ ਗੱਲ ਆ ਵੀ ਵਾਹਿਗੁਰੂ ਦਾ ਵਾਸਾ, ਪ੍ਰੇਮ ਪਿਆਰ ਆ ਨਾ, ਉੱਥੇ ਬਾਬਾ ਨਾਨਕ ਆਪੇ ਹੀ ਸਾਰਾ ਕੁਝ ਕਰਦਾ। ਉੱਥੇ ਕੁਝ ਕਰਨ ਦੀ ਲੋੜ ਨਹੀਂ, ਕੁਝ ਫਾਲਤੂ ਐਫਰਟ ਕਰਨ ਦੀ ਜ਼ਰੂਰਤ ਨਹੀਂ।
ਹਾਂਜੀ।
ਜਿੱਥੇ ਸੱਚਾਈ ਆ ਤੇ ਉਹ ਐਟੋਮੈਟਿਕ ਹੀ ਓਕੇ ਹੋਣੀ ਆ, ਹਨਾ। ਬਾਕੀ ਤੁਸੀਂ ਦੱਸਣਾ ਫੈਮਿਲੀ ਦਾ ਪ੍ਰੇਮ ਪਿਆਰ, ਇਹ ਸਾਰਾ ਪਰਿਵਾਰ ਬੈਠਾ ਹੈ ਦੋਹਤਿਆਂ ਤੱਕ, ਪੋਤੇ ਦੋਹਤੇ, ਹਨਾ ਜੀ, ਦੋਹਤੇ ਵੇਚਣਾ,
ਹੂੰ, ਹਾਂਜੀ ਹਾਂਜੀ ਹਾਂਜੀ।
ਹਾਂਜੀ।
ਉਹ ਆਪਣਾ ਦੋਹਤਾ ਆ ਗਿਆ ਤੇ ਇਧਰੋਂ ਇਹ ਆ ਗਿਆ।
ਹੂੰ, ਇੱਧਰ। ਹੂੰ।
ਤੇ ਜੇ ਕੋਈ ਗੱਲਬਾਤ ਕਰਦੇ ਆ ਵੀਡੀਓ ਦੇ ਵਿੱਚ ਗਲਤੀ ਹੋਈ ਹੋਵੇ, ਉਹਦੇ ਲਈ ਪਹਿਲਾਂ ਤੇ ਮਾਫੀ ਆ ਜੀ, ਕਿਉਂਕਿ ਵੈਸੇ ਤਾਂ ਸੋਚ ਸਮਝ ਕੇ ਬੋਲੀਦਾ, ਪਰ ਕੋਈ ਨਾ ਕੋਈ ਸ਼ਬਦ ਕਈ ਵਾਰੀ ਉੱਚਾ ਨੀਚਾ ਹੋ ਜਾਂਦਾ, ਉਹਦੇ ਲਈ ਮਾਫੀ ਆ। ਤੇ ਦੱਸਿਓ ਤੁਹਾਨੂੰ ਪਰਿਵਾਰ ਕਿੱਦਾਂ ਦਾ ਲੱਗਾ ਤੇ ਟਰੈਕਟਰ ਕਿੱਦਾਂ ਦੇ ਲੱਗੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਪ੍ਰੇਮ ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ।
ਸਤਿ ਸ਼੍ਰੀ ਅਕਾਲ ਜੀ।